ਲੈ ਵੀ ਦੋਸਤੋ, ਜਗਸੀਰ ਕੋਲੇ ਆ ਜਾਓ, ਤੁਹਾਨੂੰ ਲੈ ਦੇਣਗੇ ਵਰਨਾ, ਤੁਸੀਂ ਨਹੀਂ ਕਿਸੇ ਗੱਲੋਂ ਡਰਨਾ। ਘੈਂਟ ਗੱਲਬਾਤ ਹੁੰਦੀ ਹੈਗੀ, ਸਾਫ ਸੁਥਰੀ ਗੱਡੀ ਹੈਗੀ ਤੇ ਆਜੋ ਬਾਈ ਕੋਲੇ। ਰੇਟ ਵੀ ਜਾਇਜ਼ ਹੁੰਦੇ ਆ ਗੱਡੀਆਂ ਦੇ, ਟਾਇਰ ਜਮਾ ਨਵੇਂ ਹੁੰਦੇ ਹੈਗੇ, ਅਲਾਏ ਲੂਏ ਲੱਗੇ ਵੇ ਹੁੰਦੇ ਆ, ਸਾਫ ਸੁਥਰੀ ਗੱਡੀ ਆ। ਲੈ ਵੀ ਜਗਸੀਰ ਬਾਈ, ਇਹ ਵੀ ਟੌਪ ਮਾਡਲ ਹੀ ਲੱਗਦੀ ਆ, ਹਨਾ?
ਹਾਂ ਬਾਈ, ਟੌਪ ਮਾਡਲ ਆ ਗਈ।
ਠੀਕ ਹੈ ਜੀ।
ਅਠੱਤਰ ਹਜ਼ਾਰ ਚੱਲੀ ਆ।
ਓਰੀਜਨਲ?
ਓਰੀਜਨਲ।
ਠੀਕ ਹੈ ਜੀ।
ਰੰਗ ਦੀ, ਪੇਂਟ ਦੀ, ਮੀਟਰ ਦੀ ਗਾਰੰਟੀ ਆ ਸਾਰੀ।
ਲੈ ਵੀ ਮਿੱਤਰੋ, ਰੰਗ ਪੇਂਟ ਦੀ।
ਟਾਇਰ ਦੋ ਟਾਇਰ ਇਹਦੇ ਨਵੇਂ ਪਾਏ ਆ।
ਹਾਂਜੀ।
ਟਾਇਰ ਦੋ ਟਾਇਰ ਨਾਲ ਦੇ ਆ।
ਲੈ ਵੀ ਦੋਸਤੋ, ਦੋ ਜਮਾ ਨਵੇਂ ਆ ਤੇ ਦੋ ਨਾਲ ਦੇ ਆ। ਜਿੰਨੀ ਗੱਲ ਕਹਿਤੀ ਜਗਸੀਰ ਨੇ, ਉਹਨੂੰ ਵੀ ਨਿਕਲਦੀ ਆ ਬਾਈ।
ਨਾਲ ਦੇ ਟਾਇਰ। ਹਾਂ, ਉਹਨੇ ਨਿਕਲੂ। ਇੱਕ ਬੰਪਰ ਪੇਂਟ ਹੋ ਸਕਦਾ ਅਗਲਾ ਪਿਛਲਾ, ਹੋਰ ਬਾਕੀ ਓਰੀਜਨਲ ਦੀ ਗਾਰੰਟੀ ਆ ਪੂਰੀ ਆ।
ਠੀਕ ਹੈ ਜੀ, ਬਾਕੀ ਓਰੀਜਨਲ। ਮਾਡਲ ਕਿਹੜਾ ਬਾਈ ਇਹ?
ਦੋ ਹਜ਼ਾਰ ਤੇਰਾਂ ਮਾਡਲ।
ਤੇ ਵੀ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਡਿਮਾਂਡ ਦੱਸ ਦਿਓ ਇਹਦੀ ਜਾਇਜ਼ ਜੀ।
ਚਾਰ ਲੱਖ ਰੁਪਈਆ ਮੰਗਦੇ ਆ ਜੀ।
ਤੇ ਚਾਰ ਲੱਖ ਰੁਪਏ ਡਿਮਾਂਡ ਹੈ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਨੰਬਰ ਸਕਰੀਨ ਤੇ ਆ, ਇੱਕ ਵਾਰ ਤੁਸੀਂ ਬਾਈ ਜਗਸੀਰ ਕੋਲੇ ਜਰੂਰ ਆਓ। ਆਪਣੇ ਕਾਰ ਬਾਜ਼ਾਰ ਦਾ ਨਾਂ ਕੀ ਹੈ ਬਾਈ ਜੀ?
ਅਰਸ਼ ਕਾਰ ਬਾਜ਼ਾਰ ਤੇ ਜੀ।
ਅਰਸ਼ ਕਾਰ ਬਾਜ਼ਾਰ, ਗੋਨਿਆਣਾ ਮੰਡੀ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ।
ਲੋਹੇ ਦਾ ਪਾਰਟ ਇਹਦਾ ਕੋਈ ਨਹੀਂ ਪੇਂਟ, ਸਾਰੀ ਓਰੀਜਨਲ ਆ ਤੇ ਮੱਖੀ ਜਿੰਨਾ ਦਾਗ ਨਹੀਂ ਕਿਤੇ ਵੀ ਗੱਡੀ ਤੇ।
ਲੈ ਵੀ ਸਾਰੀ ਰੀਜਨਲ ਆ ਬਾਈ ਕਹਿੰਦਾ। ਠੀਕ ਹੈ ਜੀ।
ਹਾਂ।